ਅੱਜ ਦੋ ਕਣਕ ਦੀਆਂ ਵੈਰਾਈਟੀਆਂ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲੀ ਵੈਰਾਈਟੀ PBW 826, ਦੂਸਰੀ ਕਿਸਮ DBW 327। ਇੱਕ ਕਿਸਮ PAU ਲੁਧਿਆਣੇ ਦੀ ਕਿਸਮ ਹੈਗੀ ਆ, ਇੱਕ ਕਿਸਮ IIR Wheat and Barley Research Karnal ਦੀ ਜਿਹੜੀ ਕਿਸਮ ਹੈਗੀ ਆ। ਦੋਨਾਂ ਦਾ ਰਕਬਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਾਫੀ ਵੱਡੇ ਰਕਬੇ ਦੇ ਹੇਠ ਇਸ ਕਿਸਮ ਦਾ ਜਿਹੜਾ ਬੀ ਹੁੰਦਾ ਹੈਗਾ ਅਤੇ ਦੋਨੇ ਕਿਸਮਾਂ ਦੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਬੜੀ ਜਿਹੜੀ ਜਗ੍ਹਾ ਬਣੀ ਹੋਈ ਆ। ਕਿਸਾਨਾਂ ਦੀ ਪਹਿਲੀ ਪਸੰਦ PBW 826 ਅਤੇ ਪਹਿਲੀ ਪਸੰਦ DBW 327 ਬਣੀ ਹੋਈ ਆ। ਮੇਰੇ ਕੋਲ 4 ਏਕੜ ਲੱਗੇ ਹੋਏ ਆ। ਤੁਸੀਂ ਵੀ ਦੱਸਿਓ ਵੀ ਤੁਹਾਡੇ ਕੋਲ PBW 826 ਜਾਂ DBW 327 ਦਾ ਕਿੰਨਾ ਕੁ ਰਕਬਾ ਜਿਹੜਾ ਲੱਗਿਆ ਹੋਇਆ। ਆਪਾਂ ਨੇ DBW 327 ਦੇ 4 ਏਕੜ 1 ਨਵੰਬਰ ਨੂੰ ਜਿਹੜੇ ਬੀਜੇ ਹੈਗੇ ਆ, ਜ਼ੀਰੋ ਡਿਲ ਦਿਨ BVR ਹੋਇਆ ਹੈਗਾ। DAP ਖਾਦ ਘੱਟ ਮਿਲਣ ਕਰਕੇ TSP ਖਾਦ ਆਪਾਂ ਨੇ ਪਾਈ ਹੈਗੀ ਆ ਅਤੇ ਵੈਰਾਈਟੀ ਬੜੀ ਵਧੀਆ ਹੈਗੀ ਆ। ਅੱਜ ਲਗਭਗ 18 ਜਨਵਰੀ ਹੋ ਚੁੱਕੀ ਆ। ਅੱਜ 77-78 ਦਿਨ ਦੇ ਲਗਭਗ ਕਿਸਮ ਜਾ ਚੁੱਕੀ ਹੈ। ਇੱਕ ਸਪਰੇਅ ਮੈਗਨੀ ਸਲਫੇਟ ਦੀ ਅਤੇ ਇੱਕ ਸਲਫਰ ਦਿੱਤਾ ਹੋਇਆ, ਤਿੰਨ ਗੱਟੇ ਜਿਹੜੇ ਯੂਰੀਆ ਦੇ ਦਿੱਤੇ ਹੋਏ ਆ। ਅਤੇ ਕੁਝ ਕੁ ਕਿਸਾਨ ਭਰਾ ਕਹਿੰਦੇ ਵੀ ਇਸ ਕਿਸਮ ਨੂੰ ਅਸੀਂ ਨੇ ਅਗੇਤਾ ਬੀਜਿਆ, 20-25 ਅਕਤੂਬਰ ਨੂੰ ਬੀਜਿਆ ਹੈਗਾ, ਕੀ ਅਸੀਂ ਇਸ ਦੇ ਵਿੱਚ ਲਿਹੋਸਨ ਕਰ ਸਕਦੇ ਹਾਂ? ਭੁੱਲ ਕੇ ਵੀ ਦੋਨੇ ਕਿਸਮਾਂ ਦੇ ਉੱਪਰ ਲਿਹੋਸਨ ਨਹੀਂ ਕਰਨੀ, ਚਾਹੇ ਤੁਸੀਂ ਅਗੇਤੀ ਬੀਜੀ ਹੈਗੀ ਆ, ਚਾਹੇ ਤੁਸੀਂ ਪਛੇਤੀ ਬੀਜੀ ਹੈਗੀ ਆ, ਕਿਉਂਕਿ ਇਹ ਦੋਨੇ ਕਿਸਮਾਂ ਦੇ ਵਿੱਚ ਜਦੋਂ ਇਹ 65-70 ਦਿਨ ਦੀਆਂ ਹੁੰਦੀਆਂ ਹੈਗੀਆਂ ਨੇ, ਉਦੋਂ ਇਸ ਤਰ੍ਹਾਂ ਲੱਗਦਾ ਹੈਗਾ ਵੀ ਜਿਵੇਂ ਇਹ ਅੱਗੇ ਜਾ ਕੇ ਡਿੱਗਣਗੀਆਂ, ਖਿੰਡਦੀਆਂ ਜਿਹੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਇਹ ਹੌਲੀ ਹੌਲੀ ਜਿਉਂ-ਜਿਉਂ ਹੈਡਿੰਗ ਸਟੇਜ ਲਵੇ ਲੈਂਦੀਆਂ ਜਾਣਗੀਆਂ, ਇਹ ਡਿੱਗਣ ਦੇ ਵਿੱਚ ਕੋਈ ਵੀ ਤੁਹਾਨੂੰ ਇੱਕ ਸਿੰਗਲ ਪੈਸੇ ਦੀ ਜਿਹੜੀ ਕੋਈ ਸਮੱਸਿਆ ਨਹੀਂ ਆਉਣੀ, ਕੋਈ ਹੀ ਲਿਹੋਸਨ ਦੀ ਸਪਰੇਅ ਜਿਹੜੀ ਨਹੀਂ ਕਰਨੀ ਹੈਗੀ, ਕਿਉਂਕਿ ਇੱਕ PBW 826 145 ਕੁ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈਗੀ ਆ ਅਤੇ DBW 327 155 ਕੁ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੁੰਦੀ। ਕਿਤੇ ਨਾ ਕਿਤੇ ਨਾ ਇਸ ਤਰ੍ਹਾਂ ਜੇ ਤੁਹਾਨੂੰ ਦੌਗੀਆਂ ਜਿਹੀਆਂ ਬਣਦੀਆਂ ਨਜ਼ਰ ਆਉਣਗੀਆਂ, ਇਹ ਨਾ ਸੋਚਿਓ ਵੀ ਯਾਰ ਵੀ ਇਹ ਅੱਗੇ ਜਾ ਕੇ ਪਤਾ ਨਹੀਂ ਕਿਸਮ ਸਾਡੀ ਇਹ ਡਿੱਗੂਗੀ, ਕਿਉਂਕਿ ਡਿੱਗਣ ਦੀ ਪ੍ਰੋਬਲਮ ਜਿਹੜੀ ਨਹੀਂ ਆਉਂਦੀ। ਚੰਗੇ ਝਾੜ ਲੈਣ ਦੇ ਲਈ ਇਹਦੇ ਵਿੱਚ ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਪਹਿਲਾ ਕਾਰਨ ਵੀ ਜਦੋਂ ਤੁਹਾਡੀ ਫਸਲ 75 ਤੋਂ 80 ਦਿਨਾਂ ਦੇ ਲਗਭਗ ਹੁੰਦੀ ਹੈਗੀ ਆ, ਉਦੋਂ ਤੁਸੀਂ ਇੱਕ ਸਪਰੇਅ NPK 13-045 ਦੀ 60-70 ਗ੍ਰਾਮ ਬੋਰੋਨ ਤੱਤ ਨੂੰ ਪਾਉਣਾ ਕਦੇ ਵੀ ਨਾ ਭੁੱਲੋ। ਪਹਿਲੀ ਸਪਰੇਅ 75-80 ਦਿਨਾਂ 'ਤੇ ਜਾ ਕੇ ਤੁਸੀਂ ਕਰੋ, ਕਿਉਂਕਿ ਝੰਡੇ ਪੱਤੇ ਦੀ ਤਾਕਤ ਬਣਾਉਣ ਦੇ ਲਈ ਅਤੇ ਜਿੰਨੀ ਜ਼ਮੀਨ ਦੇ ਵਿੱਚ ਖੁਰਾਕ ਪਈ ਹੈਗੀ ਹੈ, ਬੂਟਾ ਸਹੀ ਟਾਈਮ ਦੇ ਨਾਲ ਖੁਰਾਕ ਨੂੰ ਜਿਹੜਾ ਘੁਮਾ ਕੇ ਬੂਟੇ ਤੱਕ ਲੈ ਕੇ ਜਾਣਾ NPK ਦਾ ਕੰਮ ਹੈਗਾ, ਕਿਉਂਕਿ ਜਿਹੜੀ ਫਰਵਰੀ ਅਤੇ ਮਾਰਚ ਦੀ ਗਰਮੀ ਦੀ ਸਟਰੈਸ ਇਸ ਕਿਸਮ ਦੀ ਉੱਪਰ ਨਾ ਪਵੇ, ਕਿਉਂਕਿ ਝਾੜ ਚੰਗਾ ਬਣਦਾ। ਇਹਨਾਂ ਕਿਸਮਾਂ ਦਾ ਹਾਈਟ 9800 ਸੈਂਟੀਮੀਟਰ ਹਾਈਟ ਜਿਹੜੀ ਹੈਗੀ ਆ, ਕੋਈ ਇਹਦੇ ਵਿੱਚ ਭੂਰੀ ਕੁੰਗੀ ਜਾਂ ਪੀਲੀ ਕੁੰਗੀ ਦੀ ਸਮੱਸਿਆ ਜਿਹੜੀ ਨਹੀਂ ਆਉਂਦੀ, ਪਰ ਆਪਾਂ ਨੂੰ ਜਿਹੜੇ ਫੰਗੀਸਾਈਡ ਕਰਨੇ ਪੈਂਦੇ ਆ ਉਹ ਮੌਸਮ ਦੇ ਹਿਸਾਬ ਦੇ ਨਾਲ ਕਰਨੇ ਪੈਂਦੇ ਆ। ਕਈ ਵਾਰ ਜਨਵਰੀ, ਫਰਵਰੀ ਅਤੇ ਮਾਰਚ ਦੀ ਗਰਮੀ ਨਾ ਪਵੇ ਬਾਹਲੀ, ਫਿਰ ਕੋਈ ਜਿਹੜੀ ਪੀਲੀ ਕੁੰਗੀ, ਭੂਰੀ ਕੁੰਗੀ ਦੀ ਸਮੱਸਿਆ ਨਹੀਂ ਆਉਂਦੀ। ਅਦਰਵਾਇਜ਼ ਜਦੋਂ ਕਿਤੇ ਨਾ ਕਿਤੇ ਮੌਸਮ ਮਾੜਾ ਮੋਟਾ ਸਟ੍ਰੈਸ ਦੇ ਵਿੱਚ ਆ ਜਾਂਦਾ, ਉਦੋਂ ਕਿਤੇ ਨਾ ਕਿਤੇ ਮਾੜੀ ਮੋਟੀ ਉੱਲੀ ਦਾ ਹਮਲਾ, ਜਿਹੜੀ ਆਪਾਂ ਪੀਲੀ ਕੁੰਗੀ, ਭੂਰੀ ਕੁੰਗੀ, ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦੀ ਹੈ। ਤੁਸੀਂ ਫੰਗੀਸਾਈਡ ਜਿਹੜਾ ਕਰ ਸਕਦੇ ਹੋ, ਕੋਈ ਇਹ ਨਹੀਂ ਹੈਗਾ ਵੀ ਇਹਦੇ ਉੱਪਰ ਤੁਸੀਂ ਫੰਗੀਸਾਈਡ ਜਿਹੜਾ ਨਹੀਂ ਵਰਤਣਾ। ਫੰਗੀਸਾਈਡ ਦੀ ਅਗਲੀ ਪ੍ਰੋਪਰ ਚੰਗੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਜਾਣਕਾਰੀ ਆਪਾਂ ਦੇਵਾਂਗੇ। ਦੂਸਰੀ ਸਪਰੇਅ 100 ਕੁ ਦਿਨ 'ਤੇ ਜਾ ਕੇ ਤੁਸੀਂ NPK 1345 ਦੀ ਜਾਂ ਵਿੱਚ ਕੋਈ ਫੰਗੀਸਾਈਡ ਮਿਕਸ ਕਰਕੇ ਤੁਸੀਂ ਉਦੋਂ ਵੀ ਕਰ ਸਕਦੇ ਹੋ, ਕਿਉਂਕਿ ਇਸ ਵਰਾਇਟੀ ਦੇ ਵਿੱਚ ਡਿੱਗਣ ਦੀ ਪ੍ਰੋਬਲਮ, ਕੋਈ ਝਾੜ ਘਟਣ ਦੀ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਦੋ ਸਪਰੇਹਾਂ NPK ਦੇ ਕੀਤੀਆਂ ਹੈਗੀਆਂ ਨੇ, ਕੋਈ ਜ਼ਿਆਦਾ ਜਿਹੜੀ ਗਰਮੀ ਦੀ ਸਟ੍ਰੈਸ ਦੇ ਵਿੱਚ ਨਹੀਂ ਆਉਂਦੀ, ਜ਼ਿਆਦਾ ਅਗੇਤੀਆਂ ਨਹੀਂ ਬੀਜੀਆਂ। ਵਿੱਚ ਕਿਸਾਨ ਭਰਾਵਾਂ ਨੇ PBW 826 30 October ਤੋਂ ਪਹਿਲਾਂ ਬੀਜੀਆਂ ਹੋਈਆਂ ਨੇ, ਉਹਨਾਂ ਦੇ ਝਾੜ ਦਾ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਜਿਹੜੇ ਕਿਸਾਨ ਭਰਾ 5 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਇਹਨਾਂ ਦੋਨੇ ਕਿਸਮਾਂ ਦਾ ਬੀਜ ਵਗੈਰਾ ਕਰਦੇ ਹੈਗੇ ਆ, ਉਹਨਾਂ ਦੇ ਚੰਗੇ ਝਾੜ ਆਉਂਦੇ ਹੈਗੇ ਆ, ਬਹੁਤ ਸੋਹਣੇ ਝਾੜ ਆਉਂਦੇ ਹੈਗੇ ਆ। ਪਿਛਲੇ ਸਾਲ ਵੀ 28 ਕੁਇੰਟਲ ਤੋਂ ਲੈ ਕੇ 31-32 ਕੁਇੰਟਲ ਤੱਕ ਇਹਨਾਂ ਦੋਨੇ ਕਿਸਮਾਂ ਨੇ ਜਿਹੜੇ ਵਧੀਆ ਚੰਗੇ ਸੋਹਣੇ ਝਾੜ ਦਿੱਤੇ ਹੈਗੇ। ਤੁਹਾਡੇ ਇਹ ਕਿਸਮਾਂ ਕਿਸ ਤਰ੍ਹਾਂ ਦੀਆਂ ਰਹੀਆਂ ਹੈਗੀਆਂ ਨੇ? ਕਿਉਂਕਿ ਅੱਜ ਜੈਨੂਅਲ ਜਿਹੀ ਜਾਣਕਾਰੀ ਦਿੱਤੀ ਹੈਗੀ ਆ, ਕੋਈ ਇਹਦੇ ਵਿੱਚ ਆਪਾਂ ਕੋਈ ਨਵੀਂ ਜਿਹੜੀ ਗੱਲ ਐਡ ਨਹੀਂ ਕੀਤੀ ਹੈਗੀ। ਪਰ ਮੇਰੀ ਰਿਕੁਐਸਟ ਇਹੀ ਆ ਵੀ ਜਿਹੜੇ ਵੀ ਕਿਸਾਨ ਭਰਾਵਾਂ ਨੇ ਕਿਸਮਾਂ ਬੀਜੀਆਂ ਨੇ, 70, 75, 80 ਦਿਨ 'ਤੇ ਜਾ ਕੇ NPK 1345 ਅਤੇ ਬੋਰੋਨ ਤੱਤ ਦੀ ਸਪਰੇਅ ਜ਼ਰੂਰ ਕਰੋ। ਅੱਗੇ ਜੇ ਮਾੜੀ ਮੋਟੀ ਮੌਸਮ ਵਿੱਚ ਸਟ੍ਰੈਸ ਪੈਂਦੀ ਹੈਗੀ ਆ ਜਾਂ ਗਰਮੀ ਵਗੈਰਾ ਵੱਧਦੀ ਹੈਗੀ ਆ, ਫਸਲ ਦੇ ਉੱਪਰ ਸਟ੍ਰੈਸ ਦਾ ਤੁਹਾਨੂੰ ਲੱਗਦਾ ਵੀ ਡਰ ਹੋਣਾ, ਗਰਮੀ ਪੈਣੀ ਹੈ, ਤਾਂ ਤੁਸੀਂ ਫੰਗੀਸਾਈਡ ਦਾ ਸਹਾਰਾ ਜਿਹੜਾ ਉਦੋਂ ਜ਼ਰੂਰ ਲੈਣਾ ਮੌਸਮ ਦੇ ਹਿਸਾਬ ਦੇ ਨਾਲ। ਪਰ NPK 13A45 ਨਾ ਕਰਨਾ ਭੁੱਲੋ, ਕਿਉਂਕਿ ਇਹ NPK 13A45 ਦੇ ਨਾਲ ਹੀ ਕਣਕ ਦੀ ਫਸਲ ਦਾ ਝਾੜ ਚੰਗਾ ਆਉਂਦਾ ਹੈਗਾ, ਫਸਲ ਦਾ ਝੰਡਾ ਪੱਤਾ ਵਧੀਆ ਰਹਿੰਦਾ ਹੈਗਾ। ਜਿੰਨੀ ਖੁਰਾਕ ਪਈ ਹੈਗੀ ਆ, NPK ਦੀ ਮਦਦ ਦੇ ਨਾਲ ਬੂਟਾ ਜਿਹੜੀ ਆਪਦੀ ਖੁਰਾਕ ਨੂੰ ਅਪਟੇਕ ਕਰ ਲੈਂਦਾ। ਕਈ ਵਾਰ ਆਪਾਂ ਯੂਰੀਆ ਜ਼ਿਆਦਾ ਦਿੱਤੀ ਹੁੰਦੀ ਆ ਜਾਂ ਫਾਸਫੋਰਸ ਤੱਤ ਜ਼ਿਆਦਾ ਦਿੱਤਾ ਹੁੰਦਾ, ਉਹਨੂੰ ਜਿਹੜਾ ਅੱਗੇ ਅਪਟੇਕ ਨਹੀਂ ਕਰ ਪਾਉਂਦੇ। ਅਪਟੇਕ ਆਪਾਂ ਪੋਟਾਸ਼ ਦੀ ਮਦਦ ਦੇ ਨਾਲ ਕਰਾਂਗੇ ਅਤੇ ਇਹਦੇ ਵਿੱਚ ਤੁਸੀਂ ਜ਼ਰੂਰ ਵਰਤੋ, ਪਰ ਸਾਰੀਆਂ ਕਿਸਮਾਂ ਦੇ ਵਿੱਚ ਹੀ ਜ਼ਰੂਰੀ ਆ। ਪਰ ਜੇ ਦੋ ਕਿਸਮਾਂ ਦੇ ਬਾਰੇ ਜਾਣਕਾਰੀ ਸੀ, ਕੋਈ ਹੋਰ ਇਹਦੇ ਵਿੱਚ ਕੋਈ ਡਰਨ ਘਬਰਾਉਣ ਵਾਲੀ ਗੱਲ ਨਹੀਂ, ਬਹੁਤ ਵਧੀਆ ਕਿਸਮਾਂ ਹੈਗੀਆਂ ਨੇ।